ਗੁਰਪ੍ਰੀਤ ਸਿੰਘ ਸੇਤੋਂ ਰਹਿਣ ਵਾਲੇ ਹਾਂ ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੇ ਸ਼ਹਿਰ ਦਾ ਹਾਂਜੀ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ ਹਾਂ ਕੁੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ ਪਰਿਵਾਰ ਚੋਂ ਦਾ ਸਰ ਮੈਂ ਭਾਈਆ ਲੱਗਦਾ ਜੇ ਤੋ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ ਅੱਛਾ ਜੀ ਤੇ ਕੀ ਆ ਤੁਹਾਡੀ ਭੈਣ ਨਾਲ ਤੁਹਾਡੀ ਭੈਣ ਨਾਲ ਸਰ ਇਹ ਹੋਇਆ ਦਾ ਕਿ ਇਹਨੂੰ ਲੰਨਰ ਜੇ ਹੀ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ ਤੇ ਬਾਜ ਇਹਨਾਂ ਦਾ ਵਿਆਹ ਸਲਾਮਨਤੀ ਨਾਲ ਹੋ ਗਿਆ ਬਾਜ ਉਹਨਾਂ ਨੇ ਮਾਰਤੀ ਸਰ ਜੋ ਹਨ ਨੂੰ ਫੋਨ ਕੀਤਾ 4:00 ਵਜੇ ਤੇ 4:30 ਪੁਣੇ 5 ਅਸੀਂ ਪਹੁੰਚੇ ਆ ਤੇ 5:00 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਤੇ ਲੰਮੇ ਪਾਈ ਹੀ ਥੁੜੀ ਤੁਹਾਨੂੰ ਆਂਦੇ ਸਰ ਵੀ ਏਅਰ ਸੋਇਚ ਦੇ ਕੇ ਮਰ ਗਈ ਆ ਐਂ ਸਰ ਧੌਣ ਤੇ ਦਾਗ ਵੇਖਿਆ ਐਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂਜੀ ਤਾਂ ਹੁਣ ਇਹਦੇ ਵਿੱਚ ਕੀ ਦੀ ਅਸਤੋਈਏ ਦੀ ਰਾਸਤੇ ਇੱਕ ਜਾਨੇ ਦੀ ਹੋਈ ਸਰ ਤਾਂ ਤੁਹਾਡੀ ਕੀ ਮੰਗ ਹੈ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸ ਦੀ ਧੀ ਭੈਣਾ ਨਾ ਸਾਰੇ ਕੰਮ ਹੋਏ ਅਸੀਂ ਤਾਂ ਗਰੀਬ ਬੰਦੇ ਆਂ ਕਿਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਆਂ ਮੁੰਡੇ ਦੇ ਨਾਲ ਕੋਈ ਗੱਲਬਾਤ ਰਹੀ ਹੈ ਬਾਹਰ ਜਿਹੜਾ ਗਿਆਦ ਨਹੀਂ ਸਰ ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਇਨਸਾਫ ਸਰ ਮੰਗਦੇ ਆਂ ਹੁਣ ਅੱਜ ਪਹੁੰਚਿਆ ਫਿਕ ਨਹੀਂ ਅੰਮ੍ਰਿਤ ਸਰ ਨਹੀਂ ਸਰ ਉਹ ਜੇ ਤਾਂ ਅਗਨੀ ਜੇ ਹੈ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਹਮ ਲਾ ਸਾਡੇ ਤੇ ਕੋਲ ਐ ਇੰਨੀ ਕੀ ਕਰ ਸਕਦੇ ਸਰ ਇਹਨਾਂ ਨਾਲ ਆਪਸ ਵਿੱਚ ਪਰਿਵਾਰ ਚ ਲੜਾਈ ਝਗੜਾ ਚੱਲਦਾ ਸੀ ਸਹੁਰਿਆਂ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹਨਾਂ ਦਾ ਘਰ ਵਾਲਾ ਰਾਜਿੰਦਰ ਕੋਲ ਦਾ ਪਤੀ ਗੋਰਾ ਉਹ ਡਬਈ ਰਹਿੰਦਾ ਸੌਰੇ ਨਾ ਨਹੀਂ ਵੱਢਦੀ ਨਹੀਂ ਇਹਦਾ ਲਮ ਮੈਂ ਅੱਜ ਕਰਾਈ ਸੀ ਨਰੀਆਣਾਬਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਹਮਣੇ ਆਈ ਆ ਕਿ ਸੌਰੇ ਨੇ ਗਲ ਕੁੱਟ ਕੇ ਮਾਰਤਾ ਜੋ ਮੋਨੈਰਾ ਵਿਆਹ ਕਰਵਾਦਾ ਹੋਇਆ ਜੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਕਿਥੋਂ ਜਨ ਵਾਲੀ ਜਰੇ ਇਹ ਪੰਡੋਰੀ ਕਰਾਇ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਤੇ ਅਹੀਂ ਕਰਾਇ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਵਿਆਹ ਹੋਇਆ ਜੀ ਤਾਂ ਮਾਰਿਆ ਕਿਦਾਂ ਗਿਆ ਜੀ ਸੌਰੇ ਵੱਲੋਂ ਗਲ ਕੁੱਟ ਕੇ ਮਾਰੇ ਗਿਆ ਕਾ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵਾਈ ਅੰਤ ਵਿੱਚ ਲਿਆਂਦੀ ਜਾਊਗੀ